ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਔਟ ਜਨਮ ਕੇ ਦੁਖ ਗਵਾਇਓ ਔਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਹਰ ਸਾਧ ਨਾਨਕ ਮਤ ਪਾਈ ਹਰ ਕਰ ਸਾਧ ਨਾਨਕ ਮਤ ਪਾਈ ਹਰ ਜਸ ਗਾਇਓ ਸੰਗ ਨਾਮਿਨ ਹਰ ਜਸ ਗਾਇਓ ਸੰਗ ਨਾਮਿਨ ਹਰ ਜਸ ਗਾਇਓ ਸੰਗ ਨਾਮਿਨ ਹਰ ਜਸ Guru Ji Ek Oankar Satgur Gur Parasad Tanasri Mahala Panjavan ਤਰਜ ਸਾਕੀ ਨੋ ਬਾਲੇ ਆਪਣਾ ਸਿਰ ਉਪਰ ਕਰਤਾ ਰਿਓ ਪਰਪਾ ਕਟ ਆਖ ਅਵ ਲੋਕਣ ਕੀਨੋ ਦਾਸ ਕਾ ਦੂਖ ਬਿਦਾਰ ਹੋ ਚਤੁਰ ਦਿਸ਼ਾ ਕੀ ਨੌ ਬਾਲ ਆਪਣਾ ਸਿਰ ਉਪਰ ਕਰਤਾਰ ਹੋ। ਕਿਰਪਾ ਕਟਾਖ ਅਵ ਲੋਕਣ ਕੀਨੋ। ਦਾਸ ਕਾ ਦੁਖ ਬਿਦਾਰ ਹੋ। ਹਰ ਜਨ ਰਾਖੇ ਗੁਰ ਗੋਵਿੰਦਾ ਕੰਠ ਲਾਏ ਆ ਗੁਣ ਸਭ ਮੀਟੇ ਦਿਆਲ ਪੁਰਖ ਬਖਸੰਦਾ ਰਹਾ ਜੋ ਮੰਗ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸੱਚ ਹੋਵੇ ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੇ ਇਹ ਹਾਂ ਉਹ ਹ ਸਚ ਹੋਵੇ